ਤੇ ਸ੍ਰੀ ਗੁਰੂ ਜੀ ਦੇ ਪ੍ਰਕਾਸ਼ ਦਾ ਉਤਸ਼ਾਹ ਜਿਵੇਂ ਭਾਈ ਸਾਹਿਬ ਦੱਸਦੇ ਆ, ਆਓ ਪਿਆਰ ਨਾਲ ਸਰਵਣ ਕਰੀਏ। ਥੋੜੇ ਸਮੇਂ ਲਈ ਫਿਰ ਸਮਾਪਤੀ ਹੋਊਗੀ। ਮਹਾਰਾਜ ਧੰਨ ਗੁਰੂ ਨਾਨਕ ਸਾਹਿਬ ਜੀ ਦੇ ਪਵਿੱਤਰ ਚਰਨਾਂ ਦਾ ਧਿਆਨ ਕਰਦੇ ਹੋਏ ਆਖੋ ਜੀ ਸਤਿਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਿਗੁਰ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਆ।
ਭਾਈ ਸਾਹਿਬ ਜੀ ਕਹਿੰਦੇ ਐ, ਕਿਉਂਕਿ ਪਹਿਲੀਆਂ ਪੌੜੀਆਂ ਵਿੱਚ ਭਾਈ ਸਾਹਿਬ ਨੇ ਦੱਸ ਦਿੱਤਾ ਵੀ ਧੁੰਦ ਕਾਹਦੀ ਪਈ ਹੋਈ ਸੀ। ਕਹਿਣਗੇ ਸੂਰਜ ਨਿਕਲਿਆ ਤੇ ਕੀ ਹੁੰਦਾ, ਪ੍ਰਕਾਸ਼ ਹੁੰਦਾ, ਤੇ ਫਿਰ ਹਨੇਰਾ ਕਾਹਦਾ ਸੀ? ਉਹ ਭਾਈ ਸਾਹਿਬ ਨੇ ਜ਼ਿਕਰ ਕੀਤਾ ਹੈ, ਸਤਿਗੁਰਾਂ ਵੀ ਜ਼ਿਕਰ ਕੀਤਾ, ਕਲ ਕਾਤੀ ਰਾਜੇ ਕਾਸਾਈ, ਧਰਮ ਪੰਖ ਕਰ ਉਡਰਿਆ, ਕੂੜ ਅਮਾਵਸ ਸੱਚ ਚੰਦਰਮਾ, ਦਿਸੈ ਨਾਹੀ ਕਿਹ ਚੜਿਆ। ਝੂਠ ਦੀ ਧੁੰਦ ਪੈ ਗਈ ਸੀ, ਪਾਪਾਂ ਦੀ ਧੁੰਦ ਪੈ ਗਈ ਸੀ। ਇਹੋ ਜਿਹਾ ਸਾਰੇ ਜਗਤ ਦੇ ਅੰਦਰ ਪਾਪ ਦਾ ਪਸਾਰਾ ਹੋ ਗਿਆ ਸੀ ਕਿ ਕੋਈ ਸੱਚ ਦਾ ਨਾਮ ਹੀ ਨਹੀਂ ਸੀ ਲੈਂਦਾ, ਕੋਈ ਜਿਹੜਾ ਹੈ ਉਹ ਹੱਕ ਦੀ ਗੱਲ ਹੀ ਨਹੀਂ ਸੀ ਕਰਦਾ। ਗਰੀਬ ਮਾਰ ਹੁੰਦੀ ਸੀ, ਪਰਾਏ ਦਾ ਹੱਕ ਗਵਾ ਦਿੰਦੇ ਸੀ, ਰਿਸ਼ਵਤਾਂ ਲੈ ਲੈ ਕਰਕੇ ਜਿਹੜਾ ਇਸ ਪ੍ਰਕਾਰ ਝੂਠੇ ਨੂੰ ਸੱਚਾ ਤੇ ਸੱਚੇ ਨੂੰ ਝੂਠਾ ਸਾਬਤ ਕਰ ਦਿੰਦੇ ਸਨ। ਇਹੋ ਜਿਹਾ ਪਾਪ ਦਾ ਬੋਲਬਾਲਾ ਸੀ। ਸੱਚ ਦਾ ਚੜ੍ਹਿਆ ਹੋਇਆ ਚੰਦਰਮਾ ਧੁੰਦ ਨੇ, ਪਾਪਾਂ ਦੀ ਧੁੰਦ ਨੇ ਢੱਕ ਲਿਆ ਸੀ। ਨਹੀਂ ਸੀ ਪਤਾ ਲੱਗਦਾ, ਸੱਚੇ ਨਾਮ ਨਾਲ ਲੋਕ ਟੁੱਟ ਚੁੱਕੇ ਸੀ। ਬੁਰਾ ਹਾਲ। ਭਾਈ ਸਾਹਿਬ ਜੀ ਨੇ ਲਿਖਿਆ ਹੈ ਕਿ ਬਾਬਾ ਦੇਖੈ ਧਿਆਨ ਧਰ, ਹੈ ਹੈ ਕਰਦੀ ਸੁਣੀ ਲੁਕਾਈ। ਜਦੋਂ ਮਹਾਰਾਜ ਧਿਆਨ ਧਾਰ ਕੇ ਵੇਖਿਆ ਵੀ ਜਿਸ ਸ੍ਰਿਸ਼ਟੀ ਨੂੰ ਹੁਣ ਠਾਰਨਾ ਹੈ ਉਹਦੀ ਹਾਲਤ ਕੀ ਹੈ। ਭਾਈ ਸਾਹਿਬ ਨੇ ਕਿਹਾ ਜਦੋਂ ਬਾਬਾ ਗੁਰੂ ਬਾਬਾ ਜੀ ਨੇ ਧਿਆਨ ਕੀਤਾ ਨਾ, ਤੇ ਮਹਾਰਾਜ ਨੂੰ ਹਾਏ ਮਰ ਗਏ, ਹਾਏ ਮਰ ਗਏ ਕੁਰਲਾਟਾਂ ਸੁਣੀਆਂ ਸੱਚੇ ਪਾਤਸ਼ਾਹ। ਕੰਨਾਂ ਵਿੱਚ ਜਦੋਂ ਹਜ਼ੂਰ ਦੇ ਕੁਰਲਾਟਾਂ ਪਈਆਂ ਤੇ ਮਹਾਰਾਜ ਨੇ ਵੇਖਿਆ ਗੱਲ ਕੀ ਹੈ, ਕਿਉਂ ਲੋਕ ਕੁਰਲਾਉਂਦੇ ਨੇ ਇੰਨੇ, ਕਿਉਂ ਇਹਨਾਂ ਦੇ ਤ੍ਰਿਸ਼ਨਾ ਨਾਲ ਅੱਗ ਦੇ ਨਾਲ ਹਿਰਦੇ ਬਲ ਰਹੇ ਨੇ। ਹਜ਼ੂਰ ਨੇ ਜਦੋਂ ਤੱਕਿਆ ਤੇ ਭਾਈ ਸਾਹਿਬ ਉਹ ਸਪਸ਼ਟ ਕਰਦੇ ਨੇ ਕਿ ਮਹਾਰਾਜ ਵੇਖਿਆ ਕਿ ਬਾਝੋਂ ਗੁਰੂ ਗੁਬਾਰ ਹੈ, ਹੈ ਹੈ ਕਰਦੀ ਸੁਣੀ ਲੁਕਾਈ।
ਗੁਰੂ ਤੋਂ ਬਿਨਾਂ ਗੁਬਾਰ ਹੈ, ਹਨੇਰਾ ਹੈ, ਕੋਈ ਸੇਧ ਨਹੀਂ ਦੇਣ ਵਾਲਾ, ਇੰਨਾ ਘੁੱਪ ਹਨੇਰਾ, ਇੰਨੀ ਧੁੰਦ ਪਈ ਹੋਈ ਹੈ ਪਾਪਾਂ ਦੀ। ਤੇ ਭਾਈ ਸਾਹਿਬ ਨੇ ਫਿਰ ਜ਼ਿਕਰ ਕੀਤਾ, ਬਾਬੇ ਭੇਖ ਬਣਾਇਆ ਉਦਾਸੀ ਦੀ ਰੀਤ ਚਲਾਈ। ਮਹਾਰਾਜ ਸਾਹਿਬ ਜੀ ਨੇ ਫਿਰ ਉਦਾਸੀ ਦੀ ਰੀਤ ਭਾਵ ਧਰਤੀ ਨੂੰ ਤਾਰਨ ਵਾਸਤੇ, ਜੀਆਂ ਦੀ ਕਲਿਆਣ ਵਾਸਤੇ ਮਹਾਰਾਜ ਸਾਹਿਬ ਜੀ ਨੇ ਸੰਸਾਰੀ ਕੱਪੜੇ ਉਤਾਰ ਕੇ ਹਜ਼ੂਰ ਨੇ ਚੋਗਾ ਪਹਿਨ ਲਿਆ ਸੱਚੇ ਪਾਤਸ਼ਾਹ ਜੀ ਨੇ। ਤੇ ਫਿਰ ਭਾਈ ਸਾਹਿਬ ਨੇ ਇਹ ਕਿਹਾ ਕਿ ਚੜਿਆ ਸੋਧਣ ਧਰਤ ਲੁਕਾਈ। ਮਹਾਰਾਜ ਫਿਰ ਤਪਦੀ ਪ੍ਰਿਥਮੀ ਨੂੰ ਠਾਰਨ ਵਾਸਤੇ ਸਤਿਗੁਰੂ ਜੀ ਤੁਰੇ। ਭਾਈ ਸਾਹਿਬ ਜੀ ਇੱਥੇ ਜ਼ਿਕਰ ਕਰਦੇ ਗੁਰੂ ਸਾਹਿਬ ਦਾ ਪ੍ਰਕਾਸ਼ ਕਿਹੋ ਜਿਹਾ ਹੋਇਆ। ਕਹਿੰਦੇ ਨੇ ਸਤਿਗੁਰ ਨਾਨਕ ਪ੍ਰਗਟਿਆ। ਜਦੋਂ ਸਤਿਗੁਰੂ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਮਹਾਰਾਜ ਬਾਬਾ ਕਲਿਆਣ ਚੰਦ ਜੀ ਦੇ ਗ੍ਰਹਿ ਵਿਖੇ ਸ਼੍ਰੀ ਮਾਤਾ ਤ੍ਰਿਪਤਾ ਜੀ ਦੀ ਕੁੱਖ ਨੂੰ ਭਾਗ ਲਾਉਂਦੇ ਆ, ਕੱਤਕ ਦੀ ਪੂਰਨਮਾਸੀ ਨੂੰ ਸੱਚੇ ਪਾਤਸ਼ਾਹ ਮਹਾਰਾਜ ਜਦੋਂ ਪ੍ਰਗਟ ਹੋਏ, ਫਿਰ ਮਿੱਟੀ ਧੁੰਦ ਜਗ ਚਾਨਣ ਹੋਆ। ਕਵੀ ਭਾਈ ਸੰਤੋਖ ਸਿੰਘ ਜੀ ਨੇ ਲਿਖਿਆ ਕਿ ਹਜ਼ੂਰ ਦਾ ਜਦੋਂ ਪ੍ਰਕਾਸ਼ ਹੋਇਆ ਉਦੋਂ ਅੱਠਾਂ ਮੂੰਹਾਂ ਵਾਲਾ ਦੀਵਾ ਅੰਦਰ ਬਲ ਰਿਹਾ ਸੀ, ਤੇ ਜਦੋਂ ਸਤਿਗੁਰੂ ਜੀ ਨੇ ਅਵਤਾਰ ਧਾਰਿਆ, ਇੰਨਾ ਪ੍ਰਕਾਸ਼ ਹੋਇਆ ਉਸ ਕਮਰੇ ਦੇ ਅੰਦਰ, ਦੌਲਤਾਂ ਦਾਈ ਉਹਨੂੰ ਜਦੋਂ ਸਤਿਗੁਰੂ ਜੀ ਦੇ ਸਰੀਰ ਨੂੰ ਪਰਸਣਾ ਪਿਆ ਨਾ, ਤੇ ਉਹਨੂੰ ਇਹੋ ਜਿਹੀਆਂ ਝਰਨਾਟਾਂ ਛਿੜੀਆਂ। ਉਹਨੇ ਸੋਚਿਆ ਵੀ ਇੰਨੇ ਬਾਲਕਾਂ ਦਾ ਮੇਰੇ ਹੱਥੀਂ ਜਨਮ ਹੋਇਆ, ਪਰ ਇਹੋ ਜਿਹਾ ਸੁੱਖ ਮੈਨੂੰ ਕਦੇ ਨਹੀਂ ਮਿਲਿਆ ਜਿਹੋ ਜਿਹਾ ਸੁੱਖ ਇਸ ਬਾਲਕ ਨੂੰ ਪਰਸਣ ਨਾਲ ਪ੍ਰਾਪਤ ਹੋਇਆ। ਸਤਿਗੁਰੂ ਜੀ ਦੇ ਅਵਤਾਰ ਧਾਰਦਿਆਂ ਹੀ ਇੰਨਾ ਭਾਰੀ ਪ੍ਰਕਾਸ਼ ਹੋਇਆ। ਭਾਈ ਸਾਹਿਬ ਜੀ ਕਹਿੰਦੇ ਉਸ ਸਮੇਂ ਪਾਪਾਂ ਦੀ ਧੁੰਦ ਨੂੰ ਨਾਸ਼ ਕਰਨ ਲਈ ਆਪ ਨਰਾਇਣ ਨੇ, ਆਪ ਪਰਮੇਸ਼ਰ ਨੇ ਗੁਰੂ ਨਾਨਕ ਸਾਹਿਬ ਹੋ ਕਰਕੇ ਪ੍ਰਗਟ ਹੋਣਾ ਕੀਤਾ।
ਜਿਉ ਕਰ ਸੂਰਜ ਨਿਕਲਿਆ, ਤਾਰੇ ਛਪ ਅੰਧੇਰ ਪਲੋਆ।
ਫਿਰ ਭਾਈ ਸਾਹਿਬ ਹੁਣ ਦੂਸਰਾ ਪ੍ਰਮਾਣ ਦਿੰਦੇ, ਕਹਿੰਦੇ ਜਿਉਂ ਕਰ ਸੂਰਜ ਨਿਕਲਿਆ, ਕਹਿੰਦੇ ਜਿਵੇਂ ਸੂਰਜ ਉਦੈ ਹੁੰਦਾ ਨਾ ਆਪਣੀ ਆਭਾ ਲੈ ਕੇ ਆਪਣੇ ਪ੍ਰਤਾਪ ਦੇ ਨਾਲ, ਤੇ ਫਿਰ ਤਾਰੇ ਸਾਰੇ ਛਿਪ ਜਾਂਦੇ ਆ। ਅੰਧੇਰੇ ਨੂੰ ਦੂਰ ਕਰਨ ਲਈ ਸੂਰਜ ਨੂੰ ਕੋਈ ਟਾਈਮ ਥੋੜ੍ਹਾ ਲੱਗਦਾ, ਉਸੇ ਸਮੇਂ ਹੀ ਹਨੇਰਾ ਸਾਰਾ ਭੱਜ ਜਾਂਦਾ। ਐ ਗੁਰੂ ਨਾਨਕ ਸਾਹਿਬ ਜੀ ਦਾ ਪ੍ਰਕਾਸ਼ ਸੂਰਜ ਦੇ ਉਦੇ ਦਾ ਪ੍ਰਮਾਣ ਲੈ ਕੇ ਭਾਈ ਸਾਹਿਬ ਆਖਦੇ ਆ। ਕਵੀ ਭਾਈ ਸੰਤੋਖ ਸਿੰਘ ਜੀ ਨੇ ਇਹਦਾ ਸਾਰਾ ਅਲੰਕਾਰ ਲੈ ਕਰਕੇ ਜਿਹੜਾ ਹੈ ਉਹ ਕਿੰਨਾ ਕਿੰਨਾ ਵਿਸਥਾਰ ਕੀਤਾ ਵੀ ਸੂਰਜ ਦੇ ਚੜ੍ਹਨ ਨਾਲ ਕਮਲ ਫੁੱਲ ਖਿੜ ਜਾਂਦੇ ਆ, ਜਿਹੜੀਆਂ ਕਮੀਆਂ ਨਾ ਉਹ ਮੁਰਝਾ ਜਾਂਦੀਆਂ ਨੇ, ਚੱਕਵੇ ਤੇ ਚੱਕਵੀ ਨੂੰ ਖੁਸ਼ੀ ਹੁੰਦੀ ਹੈ।
ਉਹ ਸਾਰੇ ਪ੍ਰਮਾਣ ਦੇ ਕਰਕੇ ਤੇ ਜਿਹੜਾ ਚੰਦਰਮਾ ਉਹ ਵੀ ਕਿੱਧਰੇ ਹੀ ਅਲੋਪ ਹੋ ਜਾਂਦਾ, ਤਾਰੇ ਵੀ ਕਿੱਧਰੇ ਹੀ ਭੱਜ ਜਾਂਦੇ ਆ। ਫਿਰ ਕਵੀ ਸਾਹਿਬ ਨੇ ਉੱਥੇ ਲਿਖਿਆ ਕਿ ਫੁੱਲਾਂ ਦੀ ਨਿਆਈ ਨਾ ਭਾਉ ਭਗਤੀ ਵਾਲਿਆਂ ਦੇ, ਸਾਧੂਆਂ ਦੇ, ਗੁਰਸਿੱਖਾਂ ਦੇ ਹਿਰਦੇ ਜਿਹੜੇ ਸੀ ਗੁਰੂ ਨਾਨਕ ਸਾਹਿਬ ਰੂਪੀ ਸੂਰਜ ਦੇ ਚੜ੍ਹਨ ਨਾਲ ਖਿੜਨ ਲੱਗ ਪਏ। ਤੇ ਫਿਰ ਜਿਹੜੇ ਦਾਸ ਸੀ, ਸੇਵਕ ਸੀ, ਉਹ ਚਕਵੇ ਤੇ ਚਕਵੀ ਦੀ ਤਰ੍ਹਾਂ ਉਹਨਾਂ ਦੇ ਮਨ ਵਿੱਚ ਖੁਸ਼ੀ ਆਉਣ ਲੱਗ ਪਈ, ਕਿਉਂਕਿ ਭਾਈ ਸਾਹਿਬ ਨੇ ਲਿਖਿਆ, ਭਇਆ ਆਨੰਦ ਜਗਤ ਵਿੱਚ ਕਲ ਤਾਰਨ ਗੁਰੂ ਨਾਨਕ ਆਇਆ। ਮਹਾਰਾਜ ਸਾਹਿਬ ਜੀ ਦੇ ਜਦੋਂ ਅਵਤਾਰ ਧਾਰਨ ਦਾ ਸਮਾਂ ਹੋਇਆ, ਉਸ ਸਮੇਂ ਇੰਨੀ ਖੁਸ਼ੀ ਹੋ ਰਹੀ ਸੀ ਕਿ ਅਣਜਾਣ ਜੀਆਂ ਨੂੰ ਪਤਾ ਨਹੀਂ ਸੀ ਲੱਗ ਰਿਹਾ ਵੀ ਇੰਨਾ ਆਨੰਦ ਕਿਉਂ ਆ ਰਿਹਾ, ਇੰਨੀ ਖੁਸ਼ੀ ਕਿਉਂ ਹੋ ਰਹੀ ਹੈ। ਫਿਰ ਜਿਹੜੇ ਪਖੰਡੀ ਸਨ ਤੇ ਲੋਕਾਂ ਨੂੰ ਭਰਮਾਉਂਦੇ ਸੀ, ਇਹ ਤਾਰਿਆਂ ਦੀ ਨਿਆਈ ਕਵੀਰਾਜ ਕਹਿੰਦੇ, ਫਿਰ ਸੂਰਜ ਦੀ ਆਭਾ ਦੇ ਸਾਹਮਣੇ ਪਖੰਡੀਆਂ ਦਾ ਕੀ ਜ਼ੋਰ ਪੈਣਾ ਸੀਗਾ। ਸੌ ਸੁਹਾਗਣ ਵਰਗੇ ਜਦੋਂ ਇਹੋ ਜਿਹੇ ਕੁਕਰਮ ਕਰਦੇ, ਫਿਰ ਸਤਿਗੁਰਾਂ ਜੀ ਨੇ ਉਘੇੜ ਦਿੱਤੇ। ਤੇ ਫਿਰ ਸੌ ਸੁਹਾਗਣ ਜਦੋਂ ਮਹਾਰਾਜ ਸਾਹਿਬ ਜੀ ਨੇ ਉਹਦਾ ਪਾਜ ਉਘੇੜ ਦਿੱਤਾ ਨਾ, ਤੇ ਉਹਨੂੰ ਫਿਰ ਕੋਈ ਮੰਨਿਆ ਨਾ ਕਰੇ। ਸਾਲ ਬਾਅਦ ਫਿਰ ਮਹਾਰਾਜ ਉੱਥੇ ਆਏ ਸੱਚੇ ਪਾਤਸ਼ਾਹ, ਤੇ ਉਹਦੀ ਬੜੀ ਦੁਰਗਤ ਹੋਈ ਪਈ ਤੇ ਰੁਲਦਾ ਹੋਇਆ ਤੁਰਿਆ ਫਿਰੇ ਤੇ ਸਤਿਗੁਰੂ ਜੀ ਦੇ ਚਰਨੀ ਆ ਪਿਆ। ਗਰੀਬ ਨਵਾਜ਼ ਸੱਚੇ ਪਾਤਸ਼ਾਹ ਜੀ ਨੂੰ ਕਹਿੰਦਾ ਹੈ, ਮਹਾਰਾਜ ਕਿਰਪਾ ਕਰੋ ਮੇਰੇ ਤੇ। ਉਸ ਸਮੇਂ ਨਾ ਇੱਕ ਉੱਥੇ ਦਾ ਲੰਗੜਾ ਸੀ, ਉਹਦੀ ਲੱਤ ਹੈ ਨਹੀਂ ਸੀ, ਜਿੱਦਾਂ ਪੋਲੀਓ ਹੋਇਆ ਹੁੰਦਾ ਇਸ ਤਰ੍ਹਾਂ ਉਹਦੀ ਲੱਤ ਜਿਹੜੀ ਇੱਕ ਬਿਲਕੁਲ ਲੰਗ ਮਾਰਦਾ ਸੀ, ਸੁੱਕੀ ਹੋਈ ਲੱਤ ਸੀ। ਉਹਨ ਸਤਿਗੁਰਾਂ ਦੇ ਕੋਲ ਆ ਕਰਕੇ ਕਿਹਾ, ਮਹਾਰਾਜ ਮੈਨੂੰ ਬਖਸ਼ਿਸ਼ ਕਰੋ, ਮੈਨੂੰ ਰਾਜੀ ਕਰੋ। ਸਤਿਗੁਰਾਂ ਉਹਦੀ ਲੱਤ ਸਾਬਤ ਕਰ ਦਿੱਤੀ, ਕਿਉਂਕਿ ਕੀ ਔਖਾ ਸਤਿਗੁਰੂ ਜੀ ਨੂੰ, ਸੂਕੇ ਹਰੇ ਕੀਏ ਖਿਨ ਮਾਹੇ, ਅੰਮ੍ਰਿਤ ਦ੍ਰਿਸ਼ਟ ਸੰਚ ਜੀਵਾਏ, ਜਿਨ੍ਹਾਂ ਦੀ ਇੱਕ ਦ੍ਰਿਸ਼ਟੀ ਪੈਣ ਨਾਲ ਹੀ ਸੁੱਕੇ ਹਰੇ ਹੋ ਜਾਂਦੇ। ਜਦੋਂ ਉਹਨੂੰ ਲੱਤ ਸਾਬਤ ਕਰਤੀ ਨਾ ਮਹਾਰਾਜ ਨੇ, ਸਤਿਗੁਰਾਂ ਆਖਿਆ ਬਈ ਜੇ ਕੋਈ ਪੁੱਛੇ ਤੇ ਕਹੀਂ ਸੌ ਸੁਹਾਗਣ ਨੇ ਰਾਜੀ ਕੀਤਾ। ਤੇ ਉਹ ਜਦੋਂ ਲੋਕਾਂ ਨੂੰ ਦੱਸਿਆ, ਸੌ ਸੁਹਾਗਣ ਦੀ ਤਿਵੇਂ ਹੀ ਪ੍ਰਸਿੱਧੀ ਹੋਣ ਲੱਗ ਪਈ, ਬੜੀ ਪ੍ਰਸਿੱਧੀ ਹੋਣ ਲੱਗ ਪਈ। ਤੇ ਕਹਿੰਦੇ ਆ ਕਿ ਉਸ ਸਮੇਂ ਪਹਿਲੋਂ ਸੌ ਸੁਹਾਗਣ ਨਹੀਂ ਸੀ ਆਇਆ, ਚਰਨੀ ਲੱਗਿਆ। ਮਹਾਰਾਜ ਉਹਦੇ ਤਰਸ ਕਰਕੇ ਨਾ ਉਹ ਲੱਤ ਜਦੋਂ ਰਾਜੀ ਕੀਤੀ, ਤੇ ਫਿਰ ਸੌ ਸੁਹਾਗਣ ਨੂੰ ਤੇ ਪਤਾ ਸੀ ਨਾ ਕਿ ਮੈਂ ਲੱਤ ਨਹੀਂ ਰਾਜੀ ਕੀਤੀ। ਉਸ ਫਿਰ ਲੰਗੜੇ ਕੋਲ ਆ ਕੇ ਕਹਿੰਦਾ ਵੀ ਤੇਰੀ ਲੱਤ ਮੈਂ ਰਾਜੀ ਨਹੀਂ ਕੀਤੀ, ਤੂੰ ਮੇਰੀ ਇੰਨੀ ਪ੍ਰਸਿੱਧੀ ਕਿਉਂ ਕਰਾ ਰਿਹਾ?
ਤੈਨੂੰ ਦੱਸ ਕਿੰਨ ਲੱਤ ਲਾ ਕੇ ਦਿੱਤੀ ਹੈ, ਕਿੰਨ ਤੈਨੂੰ ਰਾਜੀ ਕੀਤਾ? ਤੇ ਉਹਨ ਲੰਗੜੇ ਨੇ ਕਿਹਾ ਵੀ ਮੈਂ ਦੱਸ ਨਹੀਂ ਸਕਦਾ, ਦਿਖਾ ਸਕਦਾ। ਕਹਿੰਦਾ ਦਿਖਾ ਦੇ, ਕਿਉਂਕਿ ਮਹਾਰਾਜ ਮਨ੍ਹੇ ਕੀਤਾ ਸੀ ਵੀ ਸਾਡੇ ਵੱਲੋਂ ਨਾ ਦੱਸੀ। ਫਿਰ ਜਦੋਂ ਉਹ ਲੰਗੜਾ ਉੱਥੇ ਲੈ ਗਿਆ ਨਾ, ਜਿਹਦੀ ਲੱਤ ਸਾਬਤ ਕਰਤੀ ਸਤਿਗੁਰਾਂ ਨੇ, ਉਦੋਂ ਸੌ ਸੁਹਾਗਣ ਫਿਰ ਚਰਨੀ ਪਿਆ ਸੀ ਸਤਿਗੁਰਾਂ, ਫਿਰ ਉਹਦੀ ਪ੍ਰਸਿੱਧੀ ਕਰਾਤੀ ਗਰੀਬ ਨਵਾਜ਼ ਸੱਚੇ ਪਾਤਸ਼ਾਹ ਨੇ। ਹਮ ਜਾਂ ਗਾਉਂ ਸਵਰਗਿਆਂ ਦਾ ਹੰਕਾਰ ਤੋੜ ਕੇ ਭਾਉ ਭਗਤੀ ਵਿੱਚ ਲਾਇਆ, ਨਹੀਂ ਤੇ ਪਖੰਡੀ ਲੋਕਾਂ ਨੂੰ ਪਖੰਡ ਵਿਖਾ ਵਿਖਾ ਕੇ ਭਰਮਾ ਰਹੇ ਸੀ। ਜਿਵੇਂ ਸੂਰਜ ਦੇ ਚੜ੍ਹਨ ਨਾਲ ਤਾਰੇ ਕਿਧਰੇ ਹੀ ਛਪ ਜਾਂਦੇ ਆ, ਪਖੰਡੀ ਅਲੋਪ ਹੀ ਹੋ ਗਏ। ਸੱਜਣ ਠੱਗ ਵਰਗੇ ਵੀ ਮਹਾਰਾਜ ਨੇ ਤਾਰ ਦਿੱਤੇ। ਨੂਰ ਸ਼ਾਹ ਜਾਦੂਗਰਨੀ ਨੂੰ ਵੀ ਤਾਰਤਾ, ਬ੍ਰਹਮ ਗਿਆਨ ਬਖਸ਼ ਕੇ ਨਿਹਾਲ ਕੀਤਾ। ਇਉਂ ਸੱਚੇ ਪਾਤਸ਼ਾਹ ਜੀ ਰੂਪੀ ਸੂਰਜ ਦੇ ਚੜ੍ਹਨ ਨਾਲ ਪਖੰਡੀਆਂ ਰੂਪੀ ਤਾਰੇ ਲੁਕ ਗਏ। ਤੇ ਫਿਰ ਜਿਹੜਾ ਚੰਦਰਮਾ ਨਾ, ਮੁਹੰਮਦੀ ਰਾਜ ਜਿਹੜਾ ਸੀ, ਇਹ ਚੰਦਰਮੇ ਦੀ ਨਿਆਈ ਆਪਣਾ ਪ੍ਰਤਾਪ ਵਿਖਾ ਰਿਹਾ ਸੀ। ਤੇ ਸੱਚੇ ਪਾਤਸ਼ਾਹ ਮਹਾਰਾਜ ਦੇ ਅਵਤਾਰ ਧਾਰਨ ਨਾਲ ਮੁਹੰਮਦੀ ਰਾਜ ਦੀ ਆਭਾ ਵੀ ਜਿਹੜੀ ਸੀ ਉਹ ਫਿੱਕੀ ਪੈ ਗਈ ਤੇ ਹੌਲੀ ਹੌਲੀ ਅਲੋਪ ਹੀ ਹੋ ਗਈ। ਇਹੋ ਜਿਹਾ ਸਤਿਗੁਰਾਂ ਜੀ ਦਾ ਅਵਤਾਰ ਸੂਰਜ ਦੇ ਚੜ੍ਹਨ ਵਾਂਗ ਹੋਇਆ।
ਸਿੰਘ ਬੁਕੇ ਮਿਰਗਾਵਲੀ।
ਫਿਰ ਭਾਈ ਸਾਹਿਬ ਕਹਿੰਦੇ ਨੇ ਵੀ ਸ਼ੇਰ ਦਾ ਪ੍ਰਮਾਣ ਦਿੱਤਾ ਹੈ, ਸਿੰਘ ਬੁੱਕੇ। ਇਹ ਚਾਲ ਵਾਸਤੇ ਤਾਂ ਵਿਸ਼ਰਾਮ ਇਵੇਂ ਹੀ ਹੈ ਵੀ ਸਿੰਘ ਬੁੱਕੇ ਮਿਰਗਾਵਲੀ ਤੇ ਭੰਨੀ ਜਾਏ ਨਾ ਧੀਰ ਧਰੋਵਾ, ਕਿਉਂਕਿ ਚਾਲ ਨਾਲ ਪੜ੍ਹੀਦਾ, ਪਰ ਅਰਥਾਂ ਵਾਸਤੇ ਜਿਹੜਾ ਫਿਰ ਉਹ ਵਿਸ਼ਰਾਮ ਉਹ ਲਾਉਣਾ ਪੈਂਦਾ। ਸਿੰਘ ਬੁੱਕੇ, ਜਦੋਂ ਸ਼ੇਰ ਬੁੱਕਦਾ ਨਾ, ਭਾਵ ਦਹਾੜਦਾ ਗਰਜਦਾ ਹੈ ਜੰਗਲ ਦੇ ਅੰਦਰ।
ਮਿਰਗਾਵਲੀ ਭੰਨੀ ਜਾਏ ਨਾ ਧੀਰ ਧਰੋਆ।
ਫਿਰ ਮਰਗਾਵਲੀ ਜਿਹੜੀ ਹਿਰਨਾਂ ਦੀ ਡਾਰ ਹੁੰਦੀ ਹੈ ਨਾ, ਉਹ ਭੱਜ ਜਾਂਦੀ ਹੈ, ਧੀਰਜ ਹੀ ਨਹੀਂ ਕਰਦੇ। ਇੱਕ ਤੋਂ ਇੱਕ ਅੱਗੇ ਫਿਰ ਉਹ ਟਪੂਸੀਆਂ ਮਾਰਦੇ, ਚੁੰਗੀਆਂ ਮਾਰਦੇ ਦੌੜ ਜਾਂਦੇ ਜਦੋਂ ਸ਼ੇਰ ਦਹਾੜਦਾ ਜੰਗਲ ਦੇ ਅੰਦਰ। ਇਹ ਸੰਸਾਰ ਰੂਪੀ ਜੰਗਲ ਦੇ ਅੰਦਰ ਧੰਨ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਜਦੋਂ ਸ਼ਬਦ ਦੀ ਦਹਾੜ ਲਾਈ ਨਾ ਸੱਚੇ ਪਾਤਸ਼ਾਹ ਨੇ, ਪਾਪਾਂ ਰੂਪੀ ਹਿਰਨ ਜਿਹੜੇ ਸੀ ਫਿਰ ਚੁੰਗੀਆਂ ਭਰਦੇ ਹੀ ਦੌੜ ਗਏ ਇਸ ਸੰਸਾਰ ਰੂਪੀ ਜੰਗਲ ਚੋਂ। ਗੁਰਸਿੱਖਾਂ ਦੇ ਹਿਰਦੇ ਰੂਪੀ ਥਾਂ ਤੋਂ ਪਾਪਾਂ ਰੂਪੀ ਹਿਰਨ ਜਿਹੜੇ ਸੀ ਭੱਜ ਗਏ ਜਦੋਂ ਸਤਿਗੁਰੂ ਜੀ ਨੇ ਸ਼ਬਦ ਦੀ ਦਹਾੜ ਲਾਈ। ਸੱਚੇ ਪਾਤਸ਼ਾਹ ਜੀ ਨੇ, ਭਾਈ ਸਾਹਿਬ ਨੇ ਜ਼ਿਕਰ ਕੀਤਾ ਹੈ ਕਿ ਜਦੋਂ ਬਗਦਾਦ ਦੇ ਮੁਸਲਮਾਨ ਹਜ਼ੂਰ ਨੂੰ ਪੱਥਰ ਮਾਰਨ ਵਾਸਤੇ ਆਏ ਸੀ ਨਾ, ਦਿੱਤੀ ਬਾਂਗ ਨਿਵਾਜ ਕਰ, ਉਦੋਂ ਮਹਾਰਾਜ ਸਾਹਿਬ ਜੀ ਜਿਵੇਂ ਮੁਸਲਮਾਨ ਬਾਂਗ ਨਹੀਂ ਦਿੰਦੇ, ਸਤਿਗੁਰੂ ਜੀ ਉੱਚੀ ਥਾਂ ਤੇ ਖਲੋਤੇ ਹੋਏ ਗਰੀਬ ਨਵਾਜ ਨੇ ਉਸ ਸਮੇਂ ਬਾਂਗ ਕੀ ਦਿੱਤੀ ਸੀ? ਮਹਾਰਾਜ ਨੇ ਸ਼ਬਦ ਦੀ ਦਹਾੜ ਲਾਈ ਉਸ ਸਮੇਂ ਕੀ ਕਿਹਾ ਆਪਣੇ ਮੁਖ ਤੋਂ? ਪਹਿਲੀ ਵਾਰ ਬਗਦਾਦ ਦੀ ਧਰਤੀ ਤੇ ਸਤਿਗੁਰਾਂ ਜੈਕਾਰਾ ਗਜਾਇਆ ਸੀ ਗਰੀਬ ਨਵਾਜ ਨੇ, ਜਿਹੜਾ ਆਪਾਂ ਜੈਕਾਰਾ ਬੁਲਾਉਂਦੇ ਆ ਨਾ। ਮਹਾਰਾਜ ਨੇ ਉਸ ਸਮੇਂ ਬਗਦਾਦ ਦੀ ਧਰਤੀ ਤੇ ਜਿਵੇਂ ਮੁਸਲਮਾਨ ਬਾਂਗ ਦਿੰਦੇ, ਅਸਲ ਵਿੱਚ ਉਹਨਾਂ ਦਾ ਨਮਾਜ਼ ਦਾ ਸਮਾਂ ਸੀ, ਉਹਨਾਂ ਨੂੰ ਭੁੱਲ ਹੀ ਗਿਆ ਨਮਾਜ਼ ਪੜ੍ਹਨਾ ਤੇ ਗੁਰੂ ਸਾਹਿਬ ਨੂੰ ਪੱਥਰ ਮਾਰਨ ਲਈ ਆ ਗਏ।
ਜਦੋਂ ਪੱਥਰ ਮਾਰਨ ਲਈ ਬਾਹਾਂ ਚੱਕੀਆਂ ਨਾ ਉੱਪਰ ਨੂੰ, ਤੇ ਗੁਰੂ ਬਾਬਾ ਜੀ ਨੇ ਉੱਚੀ ਸੁਰ ਵਿੱਚ ਕਿਹਾ, ਗੁਰਬਰ ਅਕਾਲ, ਸਤਿ ਸ੍ਰੀ ਅਕਾਲ। ਜਦੋਂ ਮਹਾਰਾਜ ਇਹ ਬਚਨ ਕਹੇ, ਉਸੇ ਸਮੇਂ ਭਾਈ ਸਾਹਿਬ ਨੇ ਜ਼ਿਕਰ ਕੀਤਾ ਵੀ ਸੁੰਨ ਮੁੰਨ ਨਗਰੀ ਭਈ, ਦੇਖ ਪੀਰ ਭਇਆ ਹੈਰਾਨਾ। ਜਿੱਥੇ ਬਾਹਾਂ ਚੱਕੀਆਂ ਸੀ ਚੱਕੀਆਂ ਹੀ ਰਹਿ ਗਈਆਂ, ਪੱਥਰ ਫੜੇ ਤੇ ਫੜੇ ਹੀ ਰਹਿ ਗਏ ਸੀਗੇ। ਐਸਾ ਸਤਿਗੁਰੂ ਜੀ ਦਾ ਪ੍ਰਤਾਪ, ਇਹੋ ਜਿਹੀ ਸ਼ਬਦ ਦੀ ਦਹਾੜ ਲਾਈ ਕਿ ਪਾਪ ਔਗਣ ਹਿਰਨਾਂ ਦੀ ਤਰ੍ਹਾਂ ਭੱਜ ਗਏ। ਇਹੋ ਜਿਹਾ ਸਤਿਗੁਰਾਂ ਜੀ ਨੇ ਸ਼ਬਦ ਦਾ ਪ੍ਰਤਾਪ ਪ੍ਰਗਟ ਕੀਤਾ।
ਜਿਥੇ ਬਾਬਾ ਪੈਰ ਧਰੈ।
ਭਾਈ ਸਾਹਿਬ ਕਹਿੰਦੇ ਜਿੱਥੇ ਜਿੱਥੇ ਗੁਰੂ ਬਾਬਾ ਜੀ ਨੇ ਆਪਣੇ ਚਰਨ ਪਾਏ ਐ, ਹਜ਼ੂਰ ਨੇ ਆਪਣੇ ਚਰਨ ਧਰੇ ਹਨ,
ਪੂਜਾ ਆਸਣ ਥਾਪਣ ਸੋਆ।
ਉਹ ਉਹ ਥਾਂ ਜਿਹੜੇ ਆ ਨਾ ਪੂਜਾ ਦੇ ਅਸਥਾਨ ਬਣ ਗਏ ਆ। ਸਤਿਗੁਰੂ ਜੀ ਦੇ ਉਹਨਾਂ ਸਥਾਨਾਂ ਤੇ ਜ਼ਾਹਰ ਕਲਾ ਅੱਜ ਵੀ ਵਰਤਦੀ ਹੈ। ਦੇਸ਼ ਦੀ ਵੰਡ ਤੋਂ ਪਹਿਲਾਂ ਦੀ ਬਾਤ ਹੈ, ਗੁਰਦੁਆਰਾ ਕਿਆਰਾ ਸਾਹਿਬ ਹੈ ਨਾ ਮਹਾਰਾਜ, ਜਿੱਥੇ ਸੁੱਕੀ ਖੇਤੀ ਹਰੀ ਕੀਤੀ ਸੀ ਸੱਚੇ ਪਾਤਸ਼ਾਹ ਨੇ। ਇੱਕ ਗੁਰਸਿੱਖ ਸੀ, ਉਹਦੀ ਸੱਤ ਸਾਲ ਦੀ ਬੱਚੀ ਨੂੰ ਸੋਕਾ ਹੋ ਗਿਆ ਸੀ। ਬੜੀਆਂ ਦਵਾਈਆਂ ਲਈਆਂ, ਬੜੇ ਇਲਾਜ ਕੀਤੇ। ਗੁਰਦੁਆਰਾ ਕਿਆਰਾ ਸਾਹਿਬ ਆ ਕੇ ਉਹਨ ਕੜਾਹ ਪ੍ਰਸ਼ਾਦ ਦੀ ਦੇਗ ਕਰਾ ਅਰਦਾਸ ਕੀਤੀ, ਮਹਾਰਾਜ ਜੇ ਆਪ ਜੀ ਦੀ ਕਿਰਪਾ ਨਾਲ ਸੁੱਕੀ ਖੇਤੀ ਇੱਥੇ ਹਰੀ ਹੋ ਸਕਦੀ ਹੈ, ਮਹਾਰਾਜ ਮੇਰੀ ਧੀ ਦਾ ਸੁੱਕਾ ਹੋਇਆ ਸਰੀਰ ਵੀ ਹਰਾ ਕਰ ਦਿਓ। ਸਤਿਗੁਰੂ ਜੀ ਦੇ ਦਰ ਤੇ ਕੀਤੀ ਹੋਈ ਅਰਦਾਸ ਥਾਂ ਪਈ। ਉਹ ਦਵਾਈਆਂ ਨਾਲ ਜਿਹੜਾ ਰੋਗ ਨਹੀਂ ਸੀ ਹਟਦਾ, ਸਤਿਗੁਰਾਂ ਜੀ ਦੀ ਮਿਹਰ ਦੇ ਨਾਲ ਉਹਦਾ ਸੋਕਾ ਪਿਆ ਹੋਇਆ ਸਰੀਰ ਨਰੋਆ ਹੋ ਗਿਆ। ਮਹਾਰਾਜ ਦੇ ਉਹਨਾਂ ਅਸਥਾਨਾਂ ਦੇ ਉੱਤੇ ਅੱਜ ਵੀ ਕਲਾ ਵਰਤਦੀ ਹੈ। ਆਪਾਂ ਪਿਛਲੇ ਸਾਲ ਇਹਨਾਂ ਦਿਨਾਂ ਵਿੱਚ ਤਕਰੀਬਨ ਦਸ ਪੰਦਰਾਂ ਦਿਨ ਪਹਿਲਾਂ ਜਦੋਂ ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਦਾ ਪ੍ਰਕਾਸ਼ ਗੁਰਪੁਰਬ ਸੀ, ਉਸ ਦਿਨ ਆਪਾਂ ਲਾਹੌਰ ਵਿੱਚ ਸਾਂ, ਮਹਾਰਾਜ ਜੀ ਦੇ ਪ੍ਰਕਾਸ਼ ਅਸਥਾਨ ਤੇ ਸਤਿਗੁਰਾਂ ਦੇ ਗੁਰਪੁਰਬ ਨੂੰ ਮਨਾਇਆ ਸੀਗਾ। ਤੇ ਪੰਜਾ ਸਾਹਿਬ ਜਦੋਂ ਸਾਰੀਆਂ ਸੰਗਤਾਂ ਪਹੁੰਚੀਆਂ ਸਨ, ਤੇ ਜਿਹੋ ਜਿਹਾ ਆਪਾਂ ਫੀਲਿੰਗ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਲੈਂਦੇ ਆ ਨਾ, ਟਿਕੀ ਹੋਈ ਰਾਤ, ਚਮਕਦੇ ਹੋਏ ਤਾਰੇ ਤੇ ਪੰਜਾ ਸਾਹਿਬ ਜੀ ਦੀਆਂ ਪਰਕਰਮਾਂ ਵਿੱਚ ਉਸ ਸਮੇਂ ਅਸੀਂ ਟਹਿਲ ਰਹੇ ਸਾਂ। ਤੇ ਨਾਲ ਮੈਨੂੰ ਸਿੰਘ ਕਹਿੰਦੇ ਕਹਿੰਦੇ ਵੇਖੋ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਰਗੀ ਫੀਲਿੰਗ ਆਉਂਦੀ ਹੈ, ਇੰਨੀ ਇਕਾਂਤ, ਇੰਨੀ ਸ਼ਾਂਤੀ, ਮਨ ਆਪਣੇ ਆਪ ਹੀ ਜੁੜਦਾ ਜਾਵੇ। ਗੁਰੂ ਬਾਬਾ ਜੀ ਦੀ ਯਾਦ ਵਿੱਚ ਮਨ ਇੱਕਦਮ ਇਕਾਗਰ ਹੁੰਦਾ ਜਾਂਦਾ ਸੀ। ਇਹ ਸਤਿਗੁਰਾਂ ਜੀ ਦੇ ਅਸਥਾਨਾਂ ਦੀ ਜ਼ਾਹਰ ਕਲਾ ਹੈ। ਜੇ ਸ਼੍ਰੀ ਕਰਤਾਰਪੁਰ ਸਾਹਿਬ ਆਏ, ਐਉਂ ਲੱਗਦਾ ਸੀ ਜਿਵੇਂ ਆਪਣੇ ਕਿਸੇ ਜਨਮ ਵਿੱਚ ਇੱਥੇ ਸਤਿਗੁਰਾਂ ਦੇ ਦਰ ਤੇ ਸੇਵਾ ਕੀਤੀ ਹੈ। ਉੱਥੇ ਤੁਰਨ ਨੂੰ ਜੀਅ ਨਹੀਂ ਕਰਦਾ ਸੱਚੇ ਪਾਤਸ਼ਾਹ ਜੀ ਦੇ ਇਹੋ ਜਿਹੇ ਸਥਾਨਾਂ ਦੇ ਅੰਦਰ, ਕਿਉਂਕਿ ਜਿੱਥੇ ਜਿੱਥੇ ਮਹਾਰਾਜ ਚਰਨ ਪਾਏ ਹੈ, ਭਾਈ ਗੁਰਦਾਸ ਸਾਹਿਬ ਕਹਿੰਦੇ ਉਹ ਅਸਥਾਨ ਜਿਹੜੇ ਆ ਪੂਜਾ ਦੇ ਯੋਗ ਹਨ। ਉੱਥੇ ਲੋਕ ਅੱਜ ਵੀ ਮੱਥੇ ਟੇਕਦੇ ਕਈਆਂ ਥਾਵਾਂ ਤੇ ਤੇ ਮੰਦਰ ਬਣੇ ਹੋਏ ਆ, ਕਿਉਂਕਿ ਉਹਨਾਂ ਆਪਣੇ ਧਰਮ ਮੁਤਾਬਕ ਕਈਆਂ ਨੇ ਮੰਨਤਾ ਕਰਦੇ ਆ। ਬੰਗਾਲ ਵਿੱਚ ਕਈਆਂ ਥਾਵਾਂ ਤੇ ਸਤਿਗੁਰਾਂ ਦੇ ਅਸਥਾਨ ਨੇ, ਤੇ ਪਰਬਤਾਂ ਵਿੱਚ ਉੱਤਰਾਖੰਡ ਦੇ ਵਿੱਚ ਮਹਾਰਾਜ ਦੇ ਕਈ ਅਸਥਾਨ ਇਹੋ ਜਿਹੇ ਆ ਜਿਹੜੇ ਅਜੇ ਤੱਕ ਵੀ ਗੁਪਤ ਨੇ। ਬਾਹਰਲੇ ਮੁਲਕਾਂ ਵਿੱਚ ਮਹਾਰਾਜ ਦੇ ਸਥਾਨ ਨੇ। ਸਤਿਗੁਰੂ ਜੀ ਜਦੋਂ ਮਹਾਰਾਜ ਰੋਮ ਵਿੱਚ ਚਰਨ ਪਾਏ ਹੈ, ਕਿਉਂਕਿ ਇਹ ਸਤਿਗੁਰੂ ਜੀ ਦੀਆਂ ਫੇਰੀਆਂ ਵਿੱਚ ਹੁਣ ਪਹਿਲਾਂ ਪ੍ਰਗਟ ਨਹੀਂ ਹੋਇਆ, ਤੇ ਸਪੇਨ ਦੇ ਵਿੱਚ ਦੀ ਲੰਘਣ ਦਾ ਵੀ ਸਤਿਗੁਰਾਂ ਦਾ ਜ਼ਿਕਰ ਹੈ ਕਿ ਮਹਾਰਾਜ ਸਪੇਨ ਦੇ ਵਿੱਚ ਦੀ ਲੰਘੇ ਹੈ। ਉੱਥੋਂ ਦੇ ਪਾਦਰੀਆਂ ਨੂੰ ਸਤਿਗੁਰਾਂ ਨੇ ਇੱਕ ਫਿਰਕਾ ਜਿਹੜਾ ਉਹਨਾਂ ਨੂੰ ਸ਼ਰਾਬ ਪੀਣ ਤੋਂ ਹਟਾ ਕੇ ਤੇ ਵਾਹਿਗੁਰੂ ਦੀ ਬੰਦਗੀ ਵਿੱਚ ਸਤਿਗੁਰਾਂ ਨੇ ਲਾਇਆ, ਪ੍ਰੇਰਨਾ ਕੀਤੀ। ਗਰੀਬ ਨਵਾਜ਼ ਸਤਿਗੁਰਾਂ ਜਿੱਥੇ ਜਿੱਥੇ ਚਰਨ ਪਾਏ ਉੱਥੋਂ ਦੀ ਵੇਵਸ ਇੰਨੀ ਪਵਿੱਤਰ ਹੈ, ਅੱਜ ਵੀ ਮਨ ਨੂੰ ਉਹ ਵੇਵਸ ਜਦੋਂ ਸਪਰਸ਼ ਕਰਦੀ ਹੈ ਤੇ ਗੁਰੂ ਬਾਬਾ ਜੀ ਦੇ ਚਰਨਾਂ ਦਾ ਪਿਆਰ ਪ੍ਰਗਟ ਹੁੰਦਾ ਹੈ। ਭਾਈ ਗੁਰਦਾਸ ਸਾਹਿਬ ਨੇ ਕਿਹਾ, ਜਿੱਥੇ ਬਾਬਾ ਪੈਰ ਧਰੈ ਪੂਜਾ ਆਸਣ ਥਾਪਣ ਸੋਵਾ। ਉਹ ਜਿਹੜਾ ਥਾਂ ਹੈ ਨਾ, ਉਹ ਪੂਜਾ ਦਾ ਆਸਣ ਥਾਂ ਬਣ ਗਿਆ। ਤੇ ਉੱਦਾਂ ਥਾਵਾਂ ਦੇ ਉੱਤੇ ਸਿੱਖਾਂ ਨੇ ਗੁਰਦੁਆਰੇ ਸਾਹਿਬ ਸਥਾਪਿਤ ਕੀਤੇ ਹੈ, ਸੋਹਣੇ ਅਸਥਾਨ ਸਥਾਪਿਤ ਕੀਤੇ ਹੈ। ਅੱਜ ਵੀ ਉੱਥੇ ਭੁੱਖਿਆਂ ਨੂੰ ਲੰਗਰ ਤੇ ਨੰਗਿਆਂ ਨੂੰ ਵਸਤਰ ਮਿਲਦੇ ਆ। ਗੁਰੂ ਬਾਬਾ ਜੀ ਦੀ ਇਹੋ ਜਿਹੀ ਕਲਾ ਵਰਤਦੀ ਹੈ।
ਸਿੱਧ ਆਸਣ ਸਭ ਜਗਤ ਦੇ।
ਜਿਹੜੇ ਪਹਿਲੋਂ ਆਸਣ ਸੀ ਨਾ ਥਾਂ, ਉਹ ਜਗਤ ਦੇ ਅੰਦਰ ਸਿੱਧਾਂ ਦੇ ਅਖਵਾਉਂਦੇ ਸੀ, ਕਿਉਂਕਿ ਸੁਮੇਰ ਪਰਬਤ ਵੀ ਸਿੱਧਾਂ ਦਾ ਆਸਣ ਸੀ ਤੇ ਹੋਰ ਥਾਂ ਵੀ ਸਿੱਧਾਂ ਦੇ ਆਸਣ ਸੀ। ਹੁਣ ਸੁਮੇਰ ਪਰਬਤ ਤੇ ਵੀ ਤੇ ਆਪਾਂ ਗੁਰਦੁਆਰਾ ਸਾਹਿਬ ਬਣਾ ਹੀ ਨਹੀਂ ਸਕੇ, ਗੁਰੂ ਨਾਨਕ ਸਾਹਿਬ ਉੱਥੇ ਗਏ ਆ, ਭਾਈ ਗੁਰਦਾਸ ਜੀ ਗਵਾਹੀ ਦੇ ਰਹੇ ਆ। ਤੋ ਇਸ ਕਰਕੇ ਜਿਹੜੇ ਸਿੱਧਾਂ ਦੇ ਆਸਣ ਥਾਂ ਅਖਵਾਉਂਦੇ ਸਨ ਜਗਤ ਦੇ ਅੰਦਰ।
ਨਾਨਕ ਆਦ ਮਤੇ ਜੇ ਕੋਆ।
ਭਾਈ ਸਾਹਿਬ ਕਹਿੰਦੇ ਆਦ ਜਦੋਂ ਮੁੱਢ ਤੋਂ ਹੀ ਗੁਰੂ ਨਾਨਕ ਸਾਹਿਬ ਮਹਾਰਾਜ ਸਾਹਿਬ ਨੇ ਚਰਨ ਪਾਏ ਤੇ ਉਹ ਫਿਰ ਜਿਵੇਂ ਨਾਨਕ ਮਤਾ ਸਾਹਿਬ ਅਸਥਾਨ ਸੀਗਾ ਸਿੱਧਾਂ ਦਾ, ਉਹ ਸਿੱਧਾਂ ਦਾ ਮਤਾ ਅਖਵਾਉਂਦਾ ਸੀ। ਤੇ ਸਿੱਧਾਂ ਨੇ ਜਦੋਂ ਸਤਿਗੁਰਾਂ ਜੀ ਦੇ ਨਾਲ ਉਹ ਕਿੰਨੀਆਂ ਸ਼ਕਤੀਆਂ ਵਰਤਾਈਆਂ, ਜਿੱਥੇ ਗੁਰਦੁਆਰਾ ਸਾਹਿਬ ਉਹ ਪਿੱਪਲ ਦੀ ਛਾਵੇਂ ਹੀ ਸਤਿਗੁਰੂ ਬੈਠੇ ਸਨ ਨਾ ਗਰੀਬ ਨਵਾਜ, ਤੇ ਸਿੱਧਾਂ ਨੇ ਆਪਦੀਆਂ ਸ਼ਕਤੀਆਂ ਪ੍ਰਗਟ ਕੀਤੀਆਂ। ਕੋਈ ਕੁਛ ਹਵਾ ਦੇ ਵਿੱਚ ਉੱਡ ਕੇ ਅੱਗ ਕੱਢੇ, ਕੋਈ ਸ਼ੇਰ ਬਣ ਡਰਾਵੇ, ਕੋਈ ਕੁਛ ਕਰੇ।
ਤੇ ਸਤਿਗੁਰੂ ਜਿਸ ਪਿੱਪਲ ਥੱਲੇ ਬੈਠੇ ਸੀ, ਜਦੋਂ ਉਹਨੂੰ ਉਡਾਤਾ ਉਹਨਾਂ ਨੇ ਤੇ ਸੱਤ ਫੁੱਟ ਉੱਠਿਆ ਹੋਇਆ ਤਣਾ ਅੱਜ ਵੀ ਦੱਸ ਰਿਹਾ ਕਿ ਜਾਹਰ ਬੀਰ ਜਗਤ ਗੁਰ ਬਾਬਾ। ਸੱਚੇ ਪਾਤਸ਼ਾਹ ਜੀ ਮਹਾਰਾਜ ਨੂੰ ਭਾਈ ਮਰਦਾਨਾ ਜੀ ਕਹਿੰਦੇ, ਸਤਿਗੁਰੂ ਜਿਸ ਪਿੱਪਲ ਥੱਲੇ ਬੈਠੇ ਉਹ ਹੀ ਉੱਡ ਚੱਲਿਆ। ਮਹਾਰਾਜ ਨੇ ਕਿਹਾ, ਥੰਮ ਜਾ, ਕਿੱਧਰ ਚੱਲਿਆ? ਉੱਥੇ ਹੀ ਖਲੋਤਾ ਹੋਇਆ ਪਿੱਪਲ ਅੱਜ ਵੀ ਸਤਿਗੁਰਾਂ ਦੀ ਪਵਿੱਤਰ ਯਾਦਗਾਰ। ਤੇ ਸਾਧ ਸੰਗਤ ਜੀ, ਜਦੋਂ ਸਿੱਧਾਂ ਨੇ ਇੰਨੀਆਂ ਕਰਾਮਾਤਾਂ ਮਹਾਰਾਜ ਸਾਹਿਬ ਨੂੰ ਵਿਖਾਈਆਂ, ਸੱਚੇ ਪਾਤਸ਼ਾਹ ਜੀ ਮਹਾਰਾਜ ਨੇ ਕਿਹਾ ਵੀ, ਉਹ ਕਹਿੰਦੇ ਮਹਾਰਾਜ ਤੁਸੀਂ ਵੀ ਸਾਨੂੰ ਕੋਈ ਕਰਾਮਾਤ ਵਿਖਾਓ। ਫਿਰ ਮਹਾਰਾਜ ਕਹਿੰਦੇ ਵੀ ਅਸਾਂ ਦੇ ਕੋਲ ਵੀ ਸੱਚੇ ਨਾਮ ਤੋਂ ਬਿਨਾਂ ਕੋਈ ਕਰਾਮਾਤ ਨਹੀਂ ਹੈ, ਸਾਡੇ ਕੋਲ ਤੇ ਸੱਚਾ ਨਾਮ ਹੈ ਵਾਹਿਗੁਰੂ ਦਾ। ਕਿਹਾ ਮਹਾਰਾਜ ਜੇ ਤੁਹਾਡੇ ਵਿੱਚ ਸ਼ਕਤੀ ਹੈ ਤੇ ਫਿਰ ਗੰਗਾ ਨੂੰ ਇੱਥੇ ਮੰਗਾਓ। ਮਹਾਰਾਜ ਕਹਿੰਦੇ ਵੀ ਇਹ ਤਾਂ ਕਿਹੜੀ ਔਖੀ ਗੱਲ ਹੈ, ਸਾਡੇ ਘਰ ਦਾ ਕੀਰਤਨੀਆ ਹੀ ਲੈ ਆਓ। ਮਹਾਰਾਜ ਸਾਹਿਬ ਨੇ ਕਿਹਾ, ਭਾਈ ਮਰਦਾਨਿਆਂ ਆ ਲੈ ਸੋਟਾ ਤੇ ਗੰਗਾ ਦੇ ਕੰਢੇ ਤੇ ਖਲੋ ਕੇ ਕਹੀਂ ਅਸੀਂ ਸੱਦਿਆ, ਪਿੱਛੇ ਭੌਂ ਕੇ ਨਾ ਵੇਖੀਂ, ਸਿੱਧਾ ਹੀ ਤੁਰਿਆ ਆਈਂ। ਭਾਈ ਮਰਦਾਨਾ ਜੀ ਨੇ ਗੰਗਾ ਦੇ ਕੰਢੇ ਤੇ ਸੋਟਾ ਰੱਖਿਆ ਤੇ ਕਿਹਾ ਗੁਰੂ ਨਾਨਕ ਸਾਹਿਬ ਸੱਦਿਆ, ਤੇ ਸੋਟਾ ਖਿੱਚਦੇ ਹੋਏ ਜਦੋਂ ਆਏ, ਥੋੜ੍ਹੀ ਦੂਰ ਹੀ ਮਹਾਰਾਜ ਰਹਿ ਗਏ ਸੀ ਤੇ ਭਾਈ ਮਰਦਾਨਾ ਜੀ ਨੇ ਸੋਚਿਆ ਵੀ ਇਕੱਲਾ ਸੋਟਾ ਹੀ ਤੇ ਨਹੀਂ ਖਿੱਚਦਾ ਆਉਂਦਾ, ਵੀ ਖਬਰੇ ਗੰਗਾ ਆਉਂਦੀ ਪਿੱਛੇ ਕਿ ਨਹੀਂ ਆਉਂਦੀ। ਜਦੋਂ ਪਿੱਛਾ ਭੌਂ ਕੇ ਵੇਖਿਆ ਤੇ ਗੰਗਾ ਦਾ ਇਹੋ ਜਿਹਾ ਪ੍ਰਵਾਹ ਵਗ ਰਿਹਾ ਸੀ, ਭਾਈ ਮਰਦਾਨਾ ਜੀ ਵੇਖ ਕੇ ਹੈਰਾਨ ਹੋ ਗਏ। ਸਤਿਗੁਰੂ ਜੀ ਗਰੀਬ ਨਵਾਜ ਨੇ ਫਿਰ ਸਿੱਧਾਂ ਨੂੰ ਕਿਹਾ ਵੀ ਸਾਡਾ ਸੇਵਕ ਉੱਥੇ ਤੱਕ ਲੈ ਆਇਆ, ਤੁਸੀਂ ਚਾਰ ਕਦਮ ਅੱਗੇ ਹੀ ਲੈ ਆਓ। ਹਿੱਲੀ ਨਹੀਂ ਸੀ ਗੰਗਾ ਸਿੱਧਾਂ ਤੋਂ। ਫਿਰ ਸੱਚੇ ਪਾਤਸ਼ਾਹ ਜੀ ਮਹਾਰਾਜ ਦੇ ਚਰਨੀਂ ਪਏ। ਇੱਥੋਂ ਤੱਕ ਕਿ ਕਹਿੰਦੇ ਉਹਨਾਂ ਫਿਰ ਵੀ ਜਿਹੜਾ ਮਾਣ ਕਰਦਿਆਂ ਫਿਰ ਕਿਹਾ ਸੀ ਵੀ ਇਹ ਕਿਤੇ ਮਹਾਰਾਜ ਦਾ ਸਥਾਨ ਨਾ ਅਖਵਾਵੇ। ਉਹਨਾਂ ਕਿਹਾ ਮਹਾਰਾਜ ਵੀ ਆਪਾਂ ਇੱਕ ਮਤਾ ਕਰ ਲਈਏ ਵੀ ਧਰਤੀ ਤੋਂ ਹੀ ਪੁੱਛ ਲਈਏ ਵੀ ਇਹ ਕਿਹਦੀ ਧਰਤੀ ਹੈ। ਮਹਾਰਾਜ ਕਹਿੰਦੇ ਪੁੱਛ ਲਓ। ਟੋਆ ਪੁੱਟ ਕੇ ਨਾ ਇੱਕ ਸੱਤ ਸਾਲ ਦਾ ਬਾਲਕ ਥੱਲੇ ਲਗਾਤਾ ਤੇ ਉੱਤੇ ਛੱਤ ਪਾਈ ਹੋਈ, ਤੇ ਕਹਿੰਦੇ ਜਦੋਂ ਅਸੀਂ ਪੁੱਛਾਂਗੇ ਨਾ, ਬਾਹਰੋਂ ਆਵਾਜ਼ ਦੇਵਾਂਗੇ, ਹੇ ਧਰਤੀ ਤੂੰ ਕਿਹਦੀ ਹੈ, ਤੇ ਤੂੰ ਕਹੀਂ ਕਿ ਗੋਰਖ ਮਤਾ, ਗੋਰਖ ਮਤਾ, ਗੋਰਖ ਮਤਾ, ਅੰਦਰੋਂ ਬੋਲ ਪਈ ਤੇ ਆਪੇ ਪਤਾ ਲੱਗ ਜੂਗਾ। ਤੇ ਇਉਂ ਛੜਯੰਤਰ ਰਚ ਕੇ ਨਾ ਜਦੋਂ ਉਹਨਾਂ ਨੇ ਪੁੱਛਿਆ ਬਾਹਰ ਖਲੋਤਿਆਂ ਹੋਇਆਂ ਨੇ, ਹੇ ਧਰਤੀ ਤੂੰ ਕਿਹਦੀ ਧਰਤੀ ਹੈ, ਤੇ ਉਹ ਸੋਚਦੇ ਥੱਲੋਂ ਉਹ ਬਾਲਕ ਆਵਾਜ਼ ਦੇਊਗਾ, ਤੇ ਉਹ ਵਿਚਾਰਾ ਗੁੰਮ ਹੋ ਕੇ ਬੇਹੋਸ਼ ਹੀ ਹੋ ਗਿਆ ਥੱਲੇ। ਹੁਣ ਸਾਹ ਹੀ ਨਾ ਆਇਆ ਤੇ ਉਹ ਥੱਲੇ ਮਰਿਆ ਪਿਆ। ਬਾਰ-ਬਾਰ ਪੁੱਛਦੇ, ਧਰਤੀ ਤੂੰ ਕਿਹਦੀ ਧਰਤੀ ਹੈ, ਤੂੰ ਕਿਹਦੀ ਧਰਤੀ ਹੈ। ਉਹ ਹੁਣ ਜੀਂਦਾ ਹੋਵੇ ਤੇ ਆਵਾਜ਼ ਦੇਵੇ ਨਾ। ਤੇ ਮਹਾਰਾਜ ਨੇ ਫਿਰ ਕਿਹਾ ਵੀ ਸਿੱਧੋ ਤੁਸੀਂ ਤਾਂ ਹੁਣ ਆਪ ਦਾ ਜ਼ੋਰ ਲਾ ਲਿਆ, ਜਿਹਨੂੰ ਲੁਕਾਇਆ ਸੀ ਉਹ ਵੀ ਵਿਚਾਰਾ ਮੁੱਕ ਗਿਆ।
ਮਹਾਰਾਜ ਕਹਿੰਦੇ, ਭਾਈ ਮਰਦਾਨਿਆ ਤੂੰ ਹੀ ਪੁੱਛ ਲੈ ਇਸ ਧਰਤੀ ਨੂੰ ਵੀ ਕਿਹਦੀ ਧਰਤੀ ਹੈ। ਭਾਈ ਮਰਦਾਨਾ ਜੀ ਨੇ ਪੁੱਛਿਆ, ਐ ਧਰਤੀ ਤੂੰ ਕਿਹਦੀ ਧਰਤੀ ਹੈ? ਕਹਿੰਦੇ ਫਿਰ ਧਰਤੀ ਦੇ ਕਣ ਕਣ ਚੋਂ ਆਵਾਜ਼ ਆਈ ਹੈ, ਨਾਨਕ ਮਤਾ, ਨਾਨਕ ਮਤਾ, ਨਾਨਕ ਮਤਾ। ਤਾਂ ਗੁਰਦੁਆਰੇ ਸਾਹਿਬ ਦਾ ਨਾਮ ਨਾਨਕ ਮਤਾ ਸਾਹਿਬ ਹੈ। ਯੂਪੀ ਵਿੱਚ ਮਹਾਰਾਜ ਦਾ ਪਵਿੱਤਰ ਸਥਾਨ ਹੈ ਗੁਰਦੁਆਰਾ ਨਾਨਕ ਮਤਾ ਸਾਹਿਬ ਜੀ। ਤੇ ਉਸ ਸਮੇਂ ਸਿੱਧਾਂ ਨੇ ਕਿਹਾ, ਮਹਾਰਾਜ ਭੁੱਲ ਹੋ ਗਈ, ਸੱਚੇ ਪਾਤਸ਼ਾਹ ਬਾਲਕ ਨੂੰ ਜਿਉਂਦਾ ਕਰੋ। ਮਰਿਆ ਹੋਇਆ ਬਾਲਕ ਵੀ ਸਤਿਗੁਰਾਂ ਤੇ ਸਮੇਂ ਜਿਉਂਦਾ ਕਰ ਦਿੱਤਾ ਗਰੀਬ ਨਵਾਜ਼ ਸੱਚੇ ਪਾਤਸ਼ਾਹ ਨੇ। ਭਾਈ ਸਾਹਿਬ ਕਹਿੰਦੇ ਆਦਿ ਤੋਂ ਜਿਹੜੇ ਗੋਰਖਾਤ ਦੇ ਮਤੇ ਅਖਵਾਉਂਦੇ ਸੀ, ਥਾਂ ਅਖਵਾਉਂਦੇ ਸੀ, ਸਭ ਥਾਵਾਂ ਗੁਰੂ ਨਾਨਕ ਸਾਹਿਬ ਦੇ ਨਾਮ ਤੋਂ ਆਦਿ ਤੋਂ ਹੀ ਪ੍ਰਸਿੱਧ ਹੋ ਗਈਆਂ।
ਘਰ ਘਰ ਅੰਦਰ ਧਰਮਸਾਲ।
ਇਹੋ ਜਿਹਾ ਸਤਿਗੁਰਾਂ ਨੇ ਜਿਹੜੀ ਸੀ ਗੁਰਮਤਿ ਦੀ ਕਲਾ ਵਰਤਾਈ, ਸ਼ਬਦ ਦਾ ਇਹੋ ਜਿਹਾ ਸੁੱਖ ਸਿੱਖਾਂ ਵਿੱਚ ਵਰਤਾਇਆ ਕਿ ਮਹਾਰਾਜ ਦੇ ਸਿੱਖਾਂ ਦੇ ਘਰਾਂ ਘਰਾਂ ਵਿੱਚ ਧਰਮਸ਼ਾਲਾ ਬਣ ਗਈਆਂ। ਸਿੱਖ ਲੋੜਵੰਦ ਨੂੰ ਘਰੇ ਲੈ ਆਉਂਦੇ, ਆਓ ਜੀ ਮਹਾਰਾਜ ਸਾਡੇ ਘਰ ਪ੍ਰਸ਼ਾਦ ਪਾਓ, ਸਾਡੇ ਘਰ ਆਰਾਮ ਕਰੋ। ਨਹੀਂ ਤਾਂ ਲੋਕ ਪਹਿਲੋਂ ਨੱਕ ਬੁੱਲ ਵੱਟ ਲੈਂਦੇ ਸੀ ਕਿਸੇ ਵੱਲ ਵੇਖ ਕੇ, ਅਸੀਂ ਅਸੀਂ ਆਪਣੇ ਘਰ ਕਿਉਂ ਪਾਈਏ, ਅਸੀਂ ਰੋਟੀ ਕਿਉਂ ਖਵਾਈਏ। ਸਤਿਗੁਰੂ ਜੀ ਨੇ ਇਹੋ ਜਿਹੀ ਮੱਤ ਵਰਤਾਈ, ਇਹੋ ਜਿਹੀ ਸ਼ਬਦ ਦੀ ਸੋਝੀ ਦਿੱਤੀ, ਗੁਰਮਤਿ ਦਿੱਤੀ ਕਿ ਜਿਹੜਾ ਘਰ ਘਰ ਅੰਦਰ ਧਰਮਸ਼ਾਲ, ਘਰਾਂ ਘਰਾਂ ਦੇ ਅੰਦਰ ਧਰਮਸ਼ਾਲਾ ਬਣ ਗਈਆਂ। ਆਇਆਂ ਗਿਆਂ ਨੂੰ ਲੋਕ ਸਤਿਕਾਰ ਦਿੰਦੇ ਐ, ਸੋਹਣਾ ਮੰਜਾ ਬਿਸਤਰਾ, ਸੋਹਣਾ ਪ੍ਰਸ਼ਾਦਾ ਬਣਾ ਕੇ ਜੀ ਜੀ ਕਹਿ ਕੇ ਹਜ਼ੂਰੀ ਦੇ ਵਿੱਚ ਇਉਂ ਜਿਵੇਂ ਕੋਈ ਪ੍ਰੇਮ ਨਾਲ ਸੇਵਾਦਾਰ ਖਲੋਂਦਾ, ਐ ਅਤਿਥੀਆਂ ਦੀ ਸੇਵਾ ਕਰਦੇ ਹਨ।
ਹੋਵੈ ਕੀਰਤਨ ਸਦਾ ਵਿਸੋਆ।
ਉਹਨਾਂ ਗੁਰਸਿੱਖਾਂ ਦੇ ਘਰਾਂ ਵਿੱਚ ਕੀਰਤਨ ਹੁੰਦਾ ਹੈ। ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਦੀ ਬਾਣੀ ਦਾ ਜਸ ਕਰਦੇ ਐ ਤੇ ਇਉਂ ਲੱਗਦਾ ਜਿਵੇਂ ਹਰ ਵੇਲੇ ਵਿਸਾਖੀ ਦੇ ਮੇਲੇ ਦਾ ਹੀ ਖੇੜਾ ਲੱਗਾ ਰਹਿੰਦਾ। ਐਸੀ ਸਤਿਗੁਰਾਂ ਕਲਾ ਵਰਤਾਤੀ ਜਿਹੜੇ ਲੋਕ ਝੂਰ ਝੂਰ ਕੇ ਮਰਦੇ ਸੀ, ਹਾਏ ਮਰ ਗਏ, ਹਾਏ ਮਰ ਗਏ ਕਰਦੇ ਸੀ, ਸਤਿਗੁਰਾਂ ਉਹਨਾਂ ਘਰਾਂ ਦੇ ਅੰਦਰ ਧਰਮਸ਼ਾਲਾ ਕਾਇਮ ਕਰ ਦਿੱਤੀਆਂ। ਹਜ਼ੂਰ ਜਦੋਂ ਰੁਕ ਕੇ ਤੇ ਸਤਿਗੁਰੂ ਜੀ ਅੱਗੇ ਤੁਰਦੇ ਨਾ, ਤਾਂ ਮਹਾਰਾਜ ਆਗਿਆ ਕਰਦੇ, ਜਿਵੇਂ ਰਾਜੇ ਸ਼ਿਵਨਾਭ ਨੇ ਵੀ ਦਰਸ਼ਨ ਕੀਤਾ ਸੀ ਤੇ ਕਿਹਾ ਮਹਾਰਾਜ ਮੇਰੇ ਮਹਿਲ 'ਚ ਚਰਨ ਪਾਓ। ਸਤਿਗੁਰੂ ਜੀ ਨੂੰ ਵੇਖੋ ਮਹਿਲਾਂ ਵਿੱਚ ਚਰਨ ਪਾਉਣ ਲਈ ਬੇਨਤੀ ਕੀਤੀ ਰਾਜੇ ਸ਼ਿਵਨਾਭ ਨੇ, ਪਰ ਹਜ਼ੂਰ ਕਹਿੰਦੇ ਜਾ ਧਰਮਸ਼ਾਲਾ ਬਣਾ, ਅਸੀਂ ਧਰਮਸ਼ਾਲਾ 'ਚ ਬੈਠਾਂਗੇ ਆ ਕੇ। ਰਾਜੇ ਦੇ ਮਹਿਲ 'ਚ ਜਾਂਦੇ ਸ਼ਾਇਦ ਕੋਈ ਰਾਜੇ ਤੇ ਨਾਰਾਜ਼ ਹੁੰਦਾ ਤੇ ਉੱਥੇ ਨਾ ਆਉਂਦਾ, ਪਰ ਧਰਮਸ਼ਾਲਾ ਇਹੋ ਜਿਹੀ ਥਾਂ ਹੈ ਜਿੱਥੇ ਸਭ ਆ ਕਰਕੇ ਬੈਠਦੇ ਆ। ਕੋਈ ਕਿਸੇ ਨਾਲ ਮਨ ਦਾ ਮਟਾ ਹੋਵੇ ਤਾਂ ਵੀ ਧਰਮਸ਼ਾਲਾ ਵਿੱਚ ਗੁਰਸਿੱਖ ਆ ਕਰਕੇ ਮਨ ਦਾ ਮਟਾ ਖਤਮ ਕਰ ਲੈਂਦੇ ਆ। ਸੱਚੇ ਪਾਤਸ਼ਾਹ ਜੀ ਮਹਾਰਾਜ ਨੇ ਇਹੋ ਜਿਹੀਆਂ ਧਰਮਸ਼ਾਲਾ ਗੁਰਸਿੱਖਾਂ ਦੇ ਘਰ ਹੀ ਬਣਾ ਦਿੱਤੇ।
ਗੁਰੂ ਕੇ ਸਿੱਖ ਦੇ ਘਰ ਤੋਂ, ਦਰ ਤੋਂ ਕੋਈ ਭੁੱਖਾ ਮੁੜ ਜੇ ਨਾ, ਤੇ ਫਿਰ ਗੁਰੂ ਨਾਨਕ ਸਾਹਿਬ ਦੀ ਨਾਰਾਜ਼ਗੀ ਹੁੰਦੀ ਹੈ ਸੱਚੇ ਪਾਤਸ਼ਾਹ ਦੀ। ਸਤਿਗੁਰੂ ਦਾ ਸਿੱਖ ਹੋਵੇ ਤੇ ਗੁਰੂ ਕੇ ਸਿੱਖ ਦੇ ਦਰ ਤੋਂ ਕੋਈ ਖਾਲੀ ਮੁੜ ਜਾਵੇ, ਇਹ ਤਾਂ ਬਹੁਤ ਵੱਡਾ ਉਲਾਮਾ ਹੀ ਉਸ ਸਿੱਖ ਨੂੰ ਲੱਗਦਾ। ਇਸ ਕਰਕੇ ਸਿੱਖ ਸਤਿਗੁਰੂ ਦਾ ਰੂਪ ਹੀ ਸਮਝ ਕੇ ਸਿੱਖਾਂ ਦੀ ਸੇਵਾ ਕਰਦੇ, ਬੜੀ ਭਾਵਨਾ ਨਾਲ ਸੇਵਾ ਕਰਦੇ ਆ ਤੇ ਆਪਣੇ ਘਰ ਵਿੱਚ ਆਪਣੇ ਬੱਚਿਆਂ ਨੂੰ ਆਪ ਸਤਿਗੁਰੂ ਦੀ ਬਾਣੀ ਦਾ ਗਾਇਨ ਕਰਨਾ ਸਿੱਖਦੇ ਤੇ ਸਿਖਾਉਂਦੇ ਆ। ਤੇ ਇਉਂ ਲੱਗਦਾ ਜਿਵੇਂ ਹਰ ਵੇਲੇ ਵਿਸਾਖੀ ਦੇ ਮੇਲੇ ਦੀ ਖੁਸ਼ੀ ਜਿਹੜੀ ਆ, ਖੇੜਾ ਹਰ ਵੇਲੇ ਛਾਇਆ ਰਹਿੰਦਾ ਉਹਨਾਂ ਘਰਾਂ ਵਿੱਚ।
ਬਾਬੇ ਤਾਰੇ ਚਾਰ ਚੱਕ।
ਭਾਈ ਸਾਹਿਬ ਕਹਿੰਦੇ ਇੱਕ ਚੱਕ ਨਹੀਂ, ਗੁਰੂ ਬਾਬਾ ਜੀ ਨੇ ਚਾਰੇ ਹੀ ਚੱਕ ਤਾਰ ਦਿੱਤੇ, ਜਿਸ ਦੀ ਬਾਬਤ ਕਿਹਾ ਉੱਤਰ ਦੱਖਣ ਪੁਬਿ ਅਰ ਪਛਮ ਜੈ ਜੈ ਕਾਰਜ ਪੰਥ ਨਰਾ। ਕੀ ਉੱਤਰ ਕੀ ਦੱਖਣ ਕੀ ਪੂਰਬ ਕੀ ਪੱਛਮ, ਸਭ ਚਾਰੇ ਚੱਕ ਸਤਿਗੁਰਾਂ ਤਾਰ ਦਿੱਤੇ।
ਨੌ ਖੰਡ ਪ੍ਰਿਥਵੀ ਸੱਚਾ ਢੋਆ।
ਨਵਾਂ ਖੰਡਾਂ ਦੀ ਪ੍ਰਿਥਵੀ ਦੇ ਅੰਦਰ ਜੀਆਂ ਨੂੰ ਸੱਚੇ ਨਾਮ ਦਾ ਢੋਆ ਆਸਰਾ ਦਿੱਤਾ ਸ੍ਰੀ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਨੇ। ਹਜ਼ੂਰ ਨੂੰ ਜਦੋਂ ਪੁੱਛਦੇ ਤਾਂ ਸਤਿਗੁਰੂ ਜੀ ਆਖਦੇ, ਭਾਈ ਨਾਮ ਦੀ ਟੇਕ ਲਓ, ਨਾਮ ਦਾ ਆਸਰਾ ਲਓ। ਮਹਾਰਾਜ ਅਸੀਂ ਬੜੇ ਦੁਖੀ ਹਾਂ ਸੱਚੇ ਪਾਤਸ਼ਾਹ। ਹਜ਼ੂਰ ਕਹਿੰਦੇ ਧਰਮਸ਼ਾਲਾ ਬਣਾਓ। ਮਹਾਰਾਜ ਜਦੋਂ ਅੱਤ ਦੁੱਖ ਹੋਵੇ ਕੀ ਕਰੀਏ? ਸਤਿਗੁਰੂ ਜੀ ਕਹਿੰਦੇ ਕੜਾਹ ਪ੍ਰਸ਼ਾਦ ਦੀ ਦੇਗ ਕਰ ਅਰਦਾਸ ਕਰਿਓ, ਅਸੀਂ ਆਪ ਵਰਤਾਂਗੇ। ਉਹਨਾਂ ਕਾਰਜਾਂ ਨੂੰ ਅਸੀਂ ਸੰਪੂਰਨ ਕਰ ਦਿਆਂਗੇ ਜਿਨ੍ਹਾਂ ਕਾਰਜਾਂ ਲਈ ਤੁਸੀਂ ਕੜਾਹ ਪ੍ਰਸ਼ਾਦ ਦੇਗ ਕਰਕੇ ਸਾਡੀ ਟੇਕ ਲਓਗੇ। ਸੱਚੇ ਪਾਤਸ਼ਾਹ ਜੀ ਮਹਾਰਾਜ ਇਹੋ ਜਿਹੀ ਬਖਸ਼ਿਸ਼ ਗਰੀਬ ਨਵਾਜ ਨੇ ਕੀਤੀ। ਸਤਿਗੁਰੂ ਜੀ ਨੇ ਨਾਮ ਦੀ ਟੇਕ, ਨਾਮ ਦਾ ਆਸਰਾ ਜਿਹੜਾ ਜੀਆਂ ਨੂੰ ਬਖਸ਼ਿਸ਼ ਕੀਤਾ। ਤਾਈਆਂ ਤਾਂ ਭਾਈ ਗੁਰਦਾਸ ਸਾਹਿਬ ਨੇ ਲਿਖਿਆ ਕਿ ਕਲਯੁਗ ਬਾਬੇ ਤਾਰਿਆ, ਸਤ ਨਾਮ ਪੜ ਮੰਤਰ ਸੁਣਾਇਆ। ਗੁਰੂ ਬਾਬਾ ਜੀ ਨੇ ਕਲਯੁਗ ਦੇ ਜੀਆਂ ਨੂੰ ਐਂ ਤਾਰ ਦਿੱਤਾ, ਸੱਚੇ ਨਾਮ ਦਾ ਮੰਤਰ ਸੁਣਾ ਕਰਕੇ ਡੁੱਬਦੇ ਗੋਤੇ ਖਾਂਦੇ ਜੀਆਂ ਨੂੰ, ਪਾਪਾਂ ਵਿੱਚ ਗਰਸਿਆਂ ਹੋਇਆਂ ਨੂੰ ਸਤਿਗੁਰਾਂ ਨੇ ਸੰਸਾਰ ਤੋਂ, ਤੋਂ ਸਮੁੰਦਰ ਤੋਂ ਤਾਰ ਦਿੱਤਾ।
ਗੁਰਮੁਖ ਕਲ ਵਿੱਚ ਪ੍ਰਗਟ ਹੋਆ।
ਭਾਈ ਸਾਹਿਬ ਜੀ ਕਹਿੰਦੇ ਨੇ ਗੁਰਮੁਖ ਭਾਵ ਧੰਨ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਨੂੰ। ਵੇਖੋ ਆਪਾਂ ਯਤਨ ਕਰਦੇ ਹਾਂ ਵੀ ਆਪਾਂ ਕਹਿੰਦੇ ਅਸੀਂ ਗੁਰਮੁਖ ਵਾਂ, ਪਰ ਭਾਈ ਸਾਹਿਬ ਜੀ ਨੇ ਗੁਰੂ ਬਾਬਾ ਜੀ ਨੂੰ ਗੁਰਮੁਖ ਕਿਹਾ ਕਿ ਸੱਚੇ ਪਾਤਸ਼ਾਹ ਅਕਾਲ ਪੁਰਖ ਵਾਹਿਗੁਰੂ ਦਾ ਸਰਗੁਣ ਸਰੂਪ ਸੱਚੇ ਪਾਤਸ਼ਾਹ ਆਪ ਗੁਰਮੁਖ ਸਰੂਪ ਸਤਿਗੁਰੂ ਜੀ ਕਲਯੁਗ ਦੇ ਅੰਦਰ ਪ੍ਰਗਟ ਹੋਏ, ਮੁਖੀ ਗੁਰੂ ਰੂਪ ਸਤਿਗੁਰੂ ਜੀ ਪ੍ਰਗਟ ਹੋਏ। ਸਤਿਗੁਰਾਂ ਜੀ ਦੇ ਅਵਤਾਰ ਧਾਰਨ ਤੋਂ ਪਹਿਲਾਂ ਵੀ ਕਿਸੇ ਅਵਤਾਰ ਦੇ ਨਾਮ ਨਾਲ ਗੁਰੂ ਪਦ ਨਹੀਂ ਸੀ ਲੱਗਦਾ।
ਤੇ ਦਸ ਪਾਤਸ਼ਾਹੀਆਂ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਤੋਂ ਬਿਨਾਂ ਕਿਸੇ ਨਾਲ ਗੁਰੂ ਪਦ ਨਹੀਂ ਲੱਗਦਾ। ਪਰ ਹੁਣ ਲਾਈ ਫਿਰਦੇ ਆ ਕਈ ਆਪਣੀ ਮਰਜ਼ੀ ਨਾਲ, ਕਈ ਤਾਂ ਹੋਰ ਹੀ ਸ਼੍ਰੀ ਸ਼੍ਰੀ ਜਗਤ ਗੁਰੂ ਜੀ ਨਾਮ ਰਖਾਇਆ, ਇਕੱਲਾ ਗੁਰੂ ਪਦ ਤੇ ਵੀ ਸੰਤੋਖ ਥੋੜ੍ਹਾ ਰਹਿੰਦਾ। ਤੇ ਜਿਹੜਾ ਗੁਰੂ ਸ਼ਬਦ ਹੈ ਨਾ, ਇਹ ਕੇਵਲ ਤੇ ਕੇਵਲ ਗੁਰੂ ਨਾਨਕ ਸਾਹਿਬ ਜੀ ਦੇ ਮਹਾਰਾਜ ਦੇ ਨਾਮ ਦੇ ਨਾਲ ਲੱਗਦਾ, ਕਿਉਂਕਿ ਇਸ ਪਵਿੱਤਰ ਸ਼ਬਦ ਦੀ ਗਵਾਹੀ ਸਤਿਗੁਰਾਂ ਦੀ ਅੰਮ੍ਰਿਤ ਬਾਣੀ ਵੀ ਭਰਦੀ ਹੈ। ਜਦੋਂ ਸਤਿਗੁਰੂ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਨੂੰ ਪੁੱਛਿਆ ਸਿੱਖਾਂ ਨੇ, ਮਹਾਰਾਜ ਗੁਰੂ ਨਾਨਕ ਸਾਹਿਬ ਜੀ ਬਾਕੀ ਹੋਏ ਯੁੱਗਾਂ ਦੇ ਅਵਤਾਰਾਂ ਤੋਂ ਵਧੀਕ ਨੇ ਕਿ ਜਾਂ ਮਹਾਰਾਜ ਉਹਨਾਂ ਅਵਤਾਰਾਂ ਤੋਂ ਘੱਟ ਨੇ? ਤੇ ਸਤਿਗੁਰਾਂ ਨੇ ਫਿਰ ਸ਼ਬਦ ਕਹੇ ਸੀ, ਗਿਆਨ ਧਿਆਨ ਕਿਛ ਕਰਮ ਨਾ ਜਾਣਾ, ਸਾਰ ਨਾ ਜਾਣਾ ਤੇਰੀ, ਸਭ ਤੇ ਵੱਡਾ ਸਤਿਗੁਰ ਨਾਨਕ ਜਿਨ ਕਲ ਰਾਖੀ ਮੇਰੀ। ਮਹਾਰਾਜ ਨੇ ਕਿਹਾ, ਸਿੱਖੋ, ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਸਭ ਤੋਂ ਵੱਡੇ ਆ। ਗੁਰੂ ਨਾਨਕ ਸਾਹਿਬ ਤੋਂ ਵੱਡਾ ਕੋਈ ਪੀਰ ਪੈਗੰਬਰ ਨਹੀਂ ਹੋਇਆ। ਸੱਚੇ ਪਾਤਸ਼ਾਹ ਅਕਾਲ ਪੁਰਖ ਵਾਹਿਗੁਰੂ ਦਾ ਸਰਗੁਣ ਸਰੂਪ ਹਨ। ਇਸ ਕਰਕੇ ਭਾਈ ਗੁਰਦਾਸ ਜੀ ਨੇ ਕਿਹਾ, ਗੁਰਮੁਖ ਕਲ ਵਿੱਚ ਪ੍ਰਗਟ ਹੋਆ। ਕਲਯੁਗ ਦੇ ਅੰਦਰ ਮੁਖੀ ਗੁਰੂ ਧੰਨ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਅਕਾਲ ਪੁਰਖ ਵਾਹਿਗੁਰੂ ਦਾ ਸਰੂਪ ਸਤਿਗੁਰੂ ਜੀ ਪ੍ਰਗਟ ਹੋਏ, ਹਜ਼ੂਰ ਦਾ ਆਗਮਨ ਹੋਇਆ। ਕੱਤਕ ਦੀ ਪੂਰਨਮਾਸੀ ਬੁੱਧਵਾਰ ਦਾ ਇਹ ਦਿਨ, ਸਾਧ ਸੰਗਤ ਜੀ, ਜਿਹੜਾ ਦਿਹਾੜਾ ਸਤਿਗੁਰਾਂ ਦੇ ਪ੍ਰਕਾਸ਼ ਗੁਰਪੁਰਬ ਦਾ, ਤੇ ਪਰਸੋਂ ਬੁੱਧਵਾਰ ਹੈ, ਕੱਤਕ ਦੀ ਪੂਰਨਮਾਸੀ ਦਾ ਦਿਨ ਹੈ। ਸੱਚੇ ਪਾਤਸ਼ਾਹ ਜੀ ਨੇ ਰਾਏ ਭੋਏ ਦੀ ਤਲਵੰਡੀ ਵਿਖੇ ਗਰੀਬ ਨਵਾਜ਼ ਸਾਹਿਬ ਜੀ ਨੇ ਸ਼੍ਰੀ ਮਾਤਾ ਤ੍ਰਿਪਤਾ ਜੀ ਦੀ ਕੁੱਖ ਨੂੰ ਭਾਗ ਲਾਉਂਦਿਆਂ ਹੋਇਆਂ ਸਤਿਗੁਰਾਂ ਅਵਤਾਰ ਧਾਰਨ ਕੀਤਾ। ਹਜ਼ੂਰ ਦਾ ਪਵਿੱਤਰ ਪ੍ਰਕਾਸ਼ ਗੁਰਪੁਰਬ ਮਨਾਉਂਦਿਆਂ ਹੋਇਆਂ ਆਪ ਸਰਬੱਤ ਸੰਗਤਾਂ ਤਨ ਕਰਕੇ, ਮਨ ਕਰਕੇ, ਧਨ ਕਰਕੇ ਸੇਵਾ ਕਰ ਰਹੇ ਹੋ। ਸ਼੍ਰੀ ਅਖੰਡ ਪਾਠ ਸਾਹਿਬ ਸਮੇਤ ਸ੍ਰੀ ਜਪਜੀ ਸਾਹਿਬਾਂ ਦੇ ਚੱਲ ਰਹੇ ਨੇ। ਸਤਿਗੁਰੂ ਰਹਿਮਤ ਕਰਨ, ਗਰੀਬ ਨਵਾਜ਼ ਜੀ ਦੀ ਪਵਿੱਤਰ ਬਖਸ਼ਿਸ਼ ਰਹਿਮਤ ਸਦਕਾ ਇਹ ਸਾਰੀਆਂ ਸੇਵਾਵਾਂ ਚੜ੍ਹਦੀ ਕਲਾ ਨਾਲ ਸੰਪੂਰਨ ਹੋਣ। ਅੱਜ ਇੱਥੇ ਹੀ ਹੁਣ ਕਥਾ ਦੀ ਸਮਾਪਤੀ ਹੈ।